ਆ ਇੱਕ ਹੋਰ ਨਵੀਂ ਸੁਣ ਲਓ। ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ। ਅੱਜ ਤੱਕ ਥਾਣੇ ਤਾਂ ਦੂਜਿਆਂ ਤੇ ਰੇਡ ਮਾਰਦੇ, ਛਾਪਾ ਮਾਰਦੇ ਤੁਸੀਂ ਦੇਖੇ ਨੇ, ਪਰ ਅੱਜ ਪੰਜਾਬ ਦੇ ਵਿੱਚ ਇੱਕ ਥਾਣੇ ਤੇ ਛਾਪਾ ਵੱਜਾ ਤੇ ਥਾਣੇ ਦਾ ਇੱਕ ਮੁੱਖ ਮੁਨਸ਼ੀ ਗ੍ਰਿਫਤਾਰ ਕੀਤਾ ਗਿਆ। ਮਾਮਲਾ ਫਿਰੋਜ਼ਪੁਰ ਦੇ ਥਾਣੇ ਲੱਖੋਕੇ ਬਹਿਰਾਮ ਦਾ ਹੈ। ਖਬਰਾਂ ਦੇ ਅਨੁਸਾਰ ਇੱਕ ਔਰਤ ਨੇ ਸ਼ਿਕਾਇਤ ਦਿੱਤੀ ਸੀ ਤੇ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਨੇ ਥਾਣੇ ਤੇ ਰੇਡ ਮਾਰੀ ਹੈ। ਤੇ ਥਾਣੇ ਤੇ ਜਦੋਂ ਵਿਜੀਲੈਂਸ ਨੇ ਰੇਡ ਮਾਰੀ ਹੈ ਤਾਂ ਜਿਹੜਾ ਥਾਣੇ ਦਾ ਮੁਨਸ਼ੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਿਹੜਾ ਐਸਐਚਓ ਸੀ, ਉਹ ਗ੍ਰਿਫਤਾਰੀ ਟਾਈਮ ਮੌਕੇ ਤੋਂ ਕਿਸੇ ਹੋਰ ਪਾਸੇ ਚਲਾ ਗਿਆ ਸੀ। ਹੁਣ ਜਿਹੜੇ ਲੱਖੋਕੇ ਪਿੰਡ ਦੇ ਸਰਪੰਚ ਹੈ, ਉਹ ਬਹੁਤ ਵੱਡੇ ਦੋਸ਼ ਵੱਖ-ਵੱਖ ਚੈਨਲਾਂ ਦੇ ਉੱਪਰ ਵੀਡੀਓ ਦੇ ਵਿੱਚ ਬੋਲ ਕੇ ਲਾ ਰਹੇ ਨੇ। ਸਰਪੰਚ ਕਹਿ ਰਿਹਾ ਕਿ ਐਸਐਚਓ ਵੀ ਨਾਲ ਮਿਲਿਆ ਹੋਇਆ। ਜੇ ਸਰਪੰਚ ਦੀਆਂ ਗੱਲਾਂ ਸਹੀ ਨੇ ਤਾਂ ਫਿਰ ਜਾਂਚ ਐਸਐਚਓ ਦੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਦੋਸ਼ ਐਸਐਚਓ ਦੇ ਉੱਪਰ ਉਸੇ ਹੀ ਲੱਖੋਕੇ ਬਹਿਰਾਮ ਥਾਣੇ ਦੇ ਲੱਖੋਕੇ ਬਹਿਰਾਮ ਜਿਹੜਾ ਗ੍ਰਾਮ ਪੰਚਾਇਤ ਆ, ਉਹਦਾ ਮੌਜੂਦਾ ਸਰਪੰਚ ਲਾ ਰਿਹਾ। ਹੁਣ ਰੋਜ਼ਾਨਾ ਹੀ ਤੁਸੀਂ ਦੇਖ ਰਹੇ ਹੋ ਕਿ ਰਿਸ਼ਵਤਖੋਰੀ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ ਨੇ। ਪੰਜਾਬ ਸਰਕਾਰ ਦਾ ਇਹ ਦਾਅਵਾ ਕਿ ਅਸੀਂ ਪੰਜਾਬ 'ਚ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਖਤਮ ਕਰ ਦਿੱਤੀ ਹੈ ਤੇ ਹੁਣ ਰਿਸ਼ਵਤਖੋਰ ਰਿਸ਼ਵਤ ਲੈਣ ਲੱਗੇ, ਮੰਗਣ ਲੱਗੇ ਬਹੁਤ ਡਰਦੇ ਨੇ। ਪਰ ਕੀ ਕਹੋਗੇ ਜਦੋਂ ਇਹੋ ਜਿਹੀਆਂ ਖਬਰਾਂ ਰੋਜ਼ ਆਉਂਦੀਆਂ ਨੇ? ਕੀ ਸਾਰੇ ਫੜੇ ਜਾਂਦੇ ਨੇ? ਦੇਖੋ, ਸਿੱਧੀ ਸਪਾਟ ਗੱਲ ਆ, ਜਿੰਨੀਆਂ ਥਾਵਾਂ ਤੇ ਰਿਸ਼ਵਤ ਲਈ ਜਾਂਦੀ ਆ, ਨਾ ਤਾਂ ਸਾਰੀਆਂ ਥਾਵਾਂ ਤੇ ਸ਼ਿਕਾਇਤ ਲੋਕੀ ਕਰਦੇ ਨੇ ਤੇ ਨਾ ਸਾਰੀਆਂ ਥਾਵਾਂ ਤੇ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਛਾਪੇ ਵੱਜਦੇ ਨੇ। ਮੈਨੂੰ ਤਾਂ ਇਹ ਲੱਗਦਾ ਕਿ ਆਟੇ 'ਚ ਲੂਣ ਬਰਾਬਰ ਹੈ ਇਹ ਗ੍ਰਿਫਤਾਰੀਆਂ। ਮਤਲਬ ਹਜ਼ਾਰਾਂ ਥਾਵਾਂ ਤੇ ਜੇ ਰਿਸ਼ਵਤ ਲਈ ਜਾ ਰਹੀ ਹੁੰਦੀ ਆ ਤਾਂ ਉਹਨਾਂ ਚੋਂ ਕਿਸੇ ਇੱਕ ਅੱਧ ਥਾਂ ਤੋਂ ਗ੍ਰਿਫਤਾਰੀ ਹੁੰਦੀ ਆ। ਲੋਕ ਵਿਜੀਲੈਂਸ ਨੂੰ ਸ਼ਿਕਾਇਤ ਹੀ ਨਹੀਂ ਕਰਦੇ। ਵਿਚਾਰੀ ਸਾਡੀ ਭੋਲੀ ਜਨਤਾ, ਆਦਤ ਪਈ ਹੋਈ ਆ ਰਿਸ਼ਵਤ ਦੇਣ ਦੀ, ਕਿਉਂਕਿ ਸਿਸਟਮ ਨੇ ਪਾਈ ਹੋਈ ਆਦਤ। ਲੋਕਾਂ ਨੂੰ ਐਂ ਲੱਗਦਾ ਵੀ ਜੇ ਪੈਸੇ ਨਾ ਦਿੱਤੇ ਤਾਂ ਕੰਮ ਸਾਡਾ ਹੋਣਾ ਹੀ ਨਹੀਂਗਾ। ਇਹ ਲੋਕਾਂ ਦੀ ਸੋਚ ਜਿਹੜੀ ਆ, ਉਹ ਪਹਿਲਾਂ ਸਾਡੇ ਸਿਸਟਮ ਨੇ ਹੀ ਬਣਾਈ ਹੈ। ਲੋਕ ਨਹੀਂ ਸ਼ਿਕਾਇਤ ਕਰਦੇ, ਜਿੱਥੇ ਕਰਦੇ ਨੇ ਉੱਥੇ ਵੀ ਸਾਰੀਆਂ ਥਾਵਾਂ ਤੇ ਕਾਰਵਾਈਆਂ ਕਈ ਵਾਰ ਨਹੀਂ ਹੁੰਦੀਆਂ ਤੇ ਕਈ ਵਾਰ ਜਦੋਂ ਹੁੰਦੀਆਂ ਨੇ, ਹੁਣ ਤੁਸੀਂ ਦੇਖੋ, ਕੱਲ ਵੀ ਗ੍ਰਿਫਤਾਰੀ ਹੋਈ, ਪਰਸੋਂ ਵੀ ਰਿਸ਼ਵਤਖੋਰ ਅਫਸਰ ਦੀ ਗ੍ਰਿਫਤਾਰੀ ਹੋਈ, ਰੋਜ਼ਾਨਾ ਹੀ ਹੋ ਰਹੀਆਂ ਨੇ। ਹੁਣ ਇੱਥੋਂ ਤੱਕ ਪੁਲਿਸ ਮੁਖੀ ਡੀਜੀਪੀ ਨੂੰ ਸਸਪੈਂਡ ਕਰਨਾ ਪਿਆ 2 ਦਿਨ ਪਹਿਲਾਂ, ਇਸ ਕਰਕੇ ਕਿਉਂਕਿ ਉਹ ਆਪਣੇ ਮੁੱਖ ਦਫ਼ਤਰ ਦੇ ਵਿੱਚ ਕੁੜੀਆਂ ਨੂੰ ਬੁਲਾ ਬੁਲਾ ਕੇ ਤੇ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਡੀਜੀਪੀ ਕਰਨਾਟਕ ਦਾ ਦੱਸਿਆ ਜਾਂਦਾ ਹੈ। ਹੁਣ ਡੀਜੀਪੀ ਕਿੰਨਾ ਵੱਡਾ ਅਹੁਦਾ ਹੈ ਤੇ ਜੇ ਡੀਜੀਪੀ ਹੀ ਅਜਿਹੀਆਂ ਹਰਕਤਾਂ ਆਪਣੇ ਦਫ਼ਤਰ 'ਚ ਕਰਦਾ ਹੈ, ਜਿਹੋ ਜਿਹੇ ਦੋਸ਼ ਲੱਗੇ ਨੇ, ਤਾਂ ਫਿਰ ਗੱਲ ਛੋਟੀ ਨਹੀਂ ਹੈਗੀ।
ਹੁਣ ਦੂਜੀ ਖਬਰ ਪੰਜਾਬ ਤੋਂ ਆ ਰਹੀ ਹੈ। ਪੰਜਾਬ ਦੇ ਵਿੱਚ 26 ਵੱਡੇ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ, ਬਦਲੀਆਂ ਕੀਤੀਆਂ ਗਈਆਂ ਨੇ। ਇਹਨਾਂ ਦੇ ਵਿੱਚ ਜਿਹੜੇ 20 ਆਈਏਐਸ ਅਫਸਰ ਤੇ 6 ਪੀਸੀਐਸ ਅਫਸਰ ਸ਼ਾਮਲ ਨੇ। ਆਈਏਐਸ ਅਫਸਰ ਸਭ ਤੋਂ ਵੱਡੇ ਅਫਸਰ ਹੁੰਦੇ ਨੇ। 20 ਆਈਏਐਸ ਅਫਸਰ ਤੇ 6 ਪੀਸੀਐਸ ਅਫਸਰਾਂ ਦੀ ਬਦਲੀ ਦੇ ਵਿੱਚ ਚਾਰ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ ਆ, ਡੀਸੀ ਹੈ, ਉਹਨਾਂ ਦੀ ਵੀ ਬਦਲੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਪਟਿਆਲਾ ਦੇ ਡੀਸੀ, ਬਰਨਾਲਾ ਦੇ ਡੀਸੀ, ਇਹਦੇ ਨਾਲ ਹੀ ਰੂਪਨਗਰ ਦੇ ਡੀਸੀ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਡੀਸੀ ਤਬਾਦਲੇ ਕੀਤੇ ਗਏ ਨੇ। ਤਬਾਦਲਿਆਂ ਤੋਂ ਅੱਗੇ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪੰਜਾਬ ਪੁਲਿਸ ਨੇ ਵਾਰ ਔਨ ਗੈਂਗਸਟਰ ਦੀ ਗੱਲ ਕੀਤੀ ਹੈ। ਪੰਜਾਬ ਪੁਲਿਸ ਕਹਿ ਰਹੀ ਹੈ, ਦਾਅਵਾ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਗੈਂਗਸਟਰਪੁਣਾ ਤੇ ਬਦਮਾਸ਼ੀ ਵਾਲਾ ਦੌਰ ਹੈ, ਇਹਨੂੰ ਖਤਮ ਕਰਨਾ। ਪੰਜਾਬ ਪੁਲਿਸ ਇਹ ਦਾਅਵਾ ਕਰਦੀ ਹੈ ਕਿ 72 ਘੰਟਿਆਂ ਦੇ ਵਿੱਚ ਅਸੀਂ ਬਹੁਤ ਵੱਡੀ ਰੋਕ ਗੈਂਗਸਟਰਵਾਦ ਦੀਆਂ ਕਾਰਵਾਈਆਂ ਤੇ ਲਾਉਣੀ ਹੈ। ਉਹਦੇ ਤਹਿਤ ਪੰਜਾਬ ਪੁਲਿਸ ਨੇ ਬੀਤੇ ਕੱਲ ਕਈ ਅਜਿਹੀਆਂ ਜਾਣਕਾਰੀਆਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਪੁਲਿਸ ਨੇ ਕਈ ਇਨਕਾਊਂਟਰ ਕੀਤੇ, ਕਈ ਸਾਰੇ ਬੰਦੇ ਫੜਨ ਦੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਨਾਲ ਦੀ ਨਾਲ ਇਸ ਸਾਰੇ ਕੁਝ ਦੇ ਉੱਪਰ ਸਵਾਲ ਵੀ ਉੱਠ ਰਹੇ ਨੇ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਹੇ ਨੇ ਕਿ ਰਿਐਲਿਟੀ ਘੱਟ ਹੈ, ਅਸਲੀਅਤ ਘੱਟ ਹੈ ਤੇ ਦਿਖਾਵਾ ਵੱਧ ਹੈ। ਹੁਣ ਤੁਸੀਂ ਦੇਖੋ, ਪੰਜਾਬ ਪੁਲਿਸ ਇਹ ਦਾਅਵਾ ਕਰਦੀ ਹੈ ਕਿ ਕੱਲ ਫਾਜ਼ਿਲਕਾ ਦੇ ਅਰਨੀਵਾਲਾ ਦੇ ਵਿੱਚ ਇੱਕ ਐਨਕਾਊਂਟਰ ਕੀਤਾ, ਜਿਹਦੇ ਵਿੱਚ ਪੁਲਿਸ ਕਹਿੰਦੀ ਹੈ ਕਿ ਇੱਕ ਬਦਮਾਸ਼ ਫੜਿਆ ਤੇ ਉਹ ਫੜਨ ਲੱਗਿਆਂ ਉਹਦੇ ਪੱਟ 'ਚ ਗੋਲੀ ਮਾਰਨੀ ਪਈ ਹੈ। ਉਧਰ ਪਟਿਆਲਾ ਦੇ ਵਿੱਚ ਬਨੂੜ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਇੱਥੇ ਇਨਕਾਊਂਟਰ ਕੀਤਾ ਤੇ ਇਨਕਾਊਂਟਰ ਕਰਕੇ ਇੱਕ ਵਿਅਕਤੀ ਜਿਹੜਾ ਸਾਨੂੰ ਲੋੜੀਂਦਾ ਸੀ, ਉਹਨੂੰ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਜਲੰਧਰ ਤੋਂ ਖਬਰ ਆਈ ਕਿ ਜਲੰਧਰ ਦੇ ਵਿੱਚ ਐਂਟੀ ਗੈਂਗਸਟਰ ਮੁਹਿੰਮ ਦੇ ਤਹਿਤ 90 ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਨਾਲ ਦੀ ਨਾਲ ਜਿਹੜੇ ਮੈਂ ਕਹਿ ਰਿਹਾ ਕਿ ਸਵਾਲ ਖੜੇ ਹੋ ਰਹੇ ਨੇ ਕਿ ਕੀ ਇਹ ਸਾਰਾ ਕੁਝ ਅਸਲੀ ਮੁਹਿੰਮ, ਅਸਲੀ ਗੁਨਾਹਗਾਰਾਂ ਤੇ ਹੋ ਰਿਹਾ ਕਿ ਜਾਂ ਫਿਰ ਅੰਕੜੇ ਦਿਖਾਉਣ ਦੀ ਖੇਡ ਚੱਲ ਰਹੀ ਹੈ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਕਾਂਗਰਸ ਨਾਲ ਜੁੜੀ ਹੈ। ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਰੌਲਾ ਪਿਆ, ਉਹ ਰੌਲਾ ਹੁਣ ਦਿੱਲੀ ਪਹੁੰਚ ਗਿਆ ਤੇ ਅੱਜ ਦਿੱਲੀ ਹਾਈ ਕਮਾਨ ਨੇ ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾਵਾਂ ਨੂੰ ਦਿੱਲੀ ਬੁਲਾ ਲਿਆ, ਜਿਨ੍ਹਾਂ ਦੇ ਵਿੱਚ ਰਾਜਾ ਵੜਿੰਗ, ਜਿਨ੍ਹਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਸਾਰੇ ਜਿਹੜੇ ਕਾਂਗਰਸ ਦੇ ਮੇਨ ਪੰਜਾਬ ਦੇ ਵੱਡੇ ਆਗੂ ਨੇ, ਉਹਨਾਂ ਸਾਰਿਆਂ ਨੂੰ ਕਾਂਗਰਸ ਨੇ ਦਿੱਲੀ ਤਲਬ ਕਰ ਲਿਆ।
ਅੱਜ ਭੁਪੇਸ਼ ਬਘੇਲ ਦੀ ਅਗਵਾਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੇ ਕਾਂਗਰਸ ਦੇ ਵੱਡੇ ਆਗੂ ਨੇ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ, ਉਹ ਵੀ ਉੱਥੇ ਮੌਜੂਦ ਹੋਣਗੇ ਤੇ ਕਾਂਗਰਸ ਦਾ ਜਿਹੜਾ ਅੰਦਰੂਨੀ ਸੰਕਟ ਹੈ, ਉਹਦੇ ਉੱਪਰ ਗੱਲ ਹੋਵੇਗੀ। ਹੁਣ ਵੇਖਣਾ ਇਹ ਆ ਕਿ ਕੀ ਇਹਦਾ ਹੱਲ ਨਿਕਲਦਾ, ਕਿਹੋ ਜਿਹਾ ਹੱਲ ਨਿਕਲਦਾ। ਸੰਕਟ ਹਰ ਇੱਕ ਪਾਰਟੀ ਦੇ ਵਿੱਚ ਬਣਿਆ ਹੋਇਆ। ਇਹ ਸੰਕਟ ਅਸਲ 'ਚ ਪਾਰਟੀਆਂ ਦੀ ਅੰਦਰੂਨੀ ਡੈਮੋਕ੍ਰੇਸੀ ਦਾ ਤੇ ਜਿਹੜੇ ਰਾਜਨੇਤਾ ਨੇ ਉਹਨਾਂ ਦੀਆਂ ਲਾਲਸਾਵਾਂ ਦਾ ਸੰਕਟ ਹੈ। ਦੇਖੋ, ਭਾਵੇਂ ਸਾਰੇ ਰਾਜਨੇਤਾ ਇਹ ਕਹਿੰਦੇ ਨੇ ਕਿ ਅਸੀਂ ਤਾਂ ਲੋਕ ਸੇਵਾ ਲਈ, ਲੋਕਾਂ ਦੀ ਸੇਵਾ ਲਈ ਸਿਆਸਤ ਕਰ ਰਹੇ ਹਾਂ, ਪਰ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਭੁਲੇਖਾ ਕਿਸੇ ਨੂੰ ਵੀ ਨਹੀਂਗਾ। ਕੋਈ ਲੋਕ ਸੇਵਾ ਦੀ ਸਿਆਸਤ ਨਹੀਂ ਹੋ ਰਹੀ। ਸਿਆਸਤ ਸਾਰੀ ਹੋ ਰਹੀ ਹੈ ਆਪਣੇ ਘਰ ਭਰਨ ਦੀ, ਆਪਣੇ ਅਹੁਦੇ ਲੈਣ ਦੀ, ਆਪਣੇ ਮਲਾਈਦਾਰ ਤੇ ਵੱਡੇ ਅਹੁਦਿਆਂ ਦੇ ਉੱਪਰ ਬਿਰਾਜਮਾਨ ਹੋਣ ਦੀ, ਕੁਰਸੀਆਂ ਦੀ, ਗੱਦੀਆਂ ਦੀ ਸਿਆਸਤ ਹੋ ਰਹੀ ਹੈ। ਤਾਂ ਇਹਦੇ ਦਰਮਿਆਨ ਸਾਰੀਆਂ ਪਾਰਟੀਆਂ ਦੇ ਵਿੱਚ ਸੰਕਟ ਹੈ। ਅਕਾਲੀ ਦਲ 'ਚ ਵੀ ਸੰਕਟ ਹੈ ਬਹੁਤ ਵੱਡਾ। ਅਕਾਲੀ ਦਲ ਤਾਂ ਇਸ ਸੰਕਟ ਨੇ ਖੇਰੂ ਖੇਰੂ ਕਰ ਦਿੱਤਾ ਹੈ, ਖੱਖੜੀਆਂ ਕਰੇਲੇ ਕਰ ਦਿੱਤਾ। ਅਕਾਲੀ ਦਲ ਦੇ ਤਾਂ ਪੱਲੇ ਹੀ ਕੁਝ ਨਹੀਂ ਰਹਿ ਗਿਆ। ਜੋ ਅਕਾਲੀ ਦਲ ਪਹਿਲਾਂ ਸੀ, ਉਹ ਤਾਂ ਰਹਿ ਹੀ ਨਹੀਂ ਗਿਆ ਅੱਜ ਇਸ ਵਕਤ ਜੇ ਆਪਾਂ ਦੇਖੀਏ। ਦੂਜੇ ਪਾਸੇ ਜਦੋਂ ਆਪਾਂ ਪੰਜਾਬ ਦੇ ਅੰਦਰ ਕਾਂਗਰਸ ਦੀ ਹਾਲਤ ਦੀ ਗੱਲ ਕਰਦੇ ਹਾਂ, ਉਹਦਾ ਵੀ ਅੰਦਰੂਨੀ ਜਿਹੜਾ ਪ੍ਰੋਬਲਮ ਹੈ, ਤੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਬੜਾ ਕੁਝ ਨੱਪ ਘੁੱਟ ਕੇ ਚੱਲ ਰਹੀ ਹੈ, ਪਰ ਅੰਦਰ ਉਹਨਾਂ ਦੇ ਵੀ ਬਹੁਤ ਕੁਝ ਚੱਲ ਰਿਹਾ ਗੜਬੜ। ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਸਾਰੇ ਆਗੂ ਉਧਰੋਂ ਛੱਡ ਕੇ ਤੇ ਦੂਜੀਆਂ ਪਾਰਟੀਆਂ 'ਚ ਗਏ ਨੇ ਪੰਜਾਬ 'ਚ, ਜਦੋਂ ਕਿ ਸਰਕਾਰ ਆ। ਜਿਵੇਂ ਜਿਵੇਂ 2027 ਦੇ ਇਲੈਕਸ਼ਨ ਨੇੜੇ ਆ ਰਹੇ ਨੇ, ਹੁਣ ਭਾਈ ਸਾਲ ਵੀ ਨਹੀਂ ਰਹਿ ਚੱਲਿਆ ਚੋਣ ਜਾਬਤਾ ਲੱਗਣ 'ਚ। ਚੋਣ ਜਾਬਤਾ ਤਾਂ ਹੋ ਸਕਦਾ ਹੈ 2026 ਦੇ ਦਸੰਬਰ ਦਸੰਬਰ 'ਚ ਹੀ ਲੱਗ ਜਾਵੇ। ਤਾਂ ਇਸ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਬਾਰੇ ਇਹ ਵਿਚਾਰ ਆਉਂਦੇ ਨੇ, ਬਹੁਤ ਸਾਰੇ ਲੋਕਾਂ ਦੇ ਇਹ ਵਿਚਾਰ ਨੇ ਕਿ 2-3 ਮਹੀਨਿਆਂ ਬਾਅਦ, ਜਦੋਂ 6 ਮਹੀਨੇ ਰਹਿ ਗਏ ਸਰਕਾਰ 'ਚ, ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਟੁੱਟ ਭੱਜ ਹੋਣੀ ਹੈ। ਪੰਜਾਬ ਦੇ ਵਿੱਚ ਬੜੇ ਸਾਰੇ ਨੇਤਾ ਹੈ ਜਿਨ੍ਹਾਂ ਨੇ ਟਪੂਸੀਆਂ ਮਾਰ ਕੇ ਦੂਜੇ ਪਾਸੇ ਜਾਣਾ। ਹੁਣ ਜਦ ਆਪਾਂ ਗੱਲ ਕਰਦੇ ਹਾਂ ਬੀਜੇਪੀ ਦੀ, ਬੀਜੇਪੀ ਪੰਜਾਬ ਦੇ ਵਿੱਚ ਬੜੇ ਸੋਚ ਸਮਝ ਕੇ ਵੱਖਰੇ ਤਰੀਕੇ ਨਾਲ ਕੰਮ ਕਰ ਰਹੀ ਹੈ। ਬੀਜੇਪੀ ਨੇ ਇਹ ਐਲਾਨ ਕੀਤਾ ਹੋਇਆ ਵੀ ਅਸੀਂ 2027 ਦੇ ਵਿੱਚ ਵੱਡੀ ਪਰਫਾਰਮੈਂਸ ਕਰਨੀ ਹੈ, ਸਰਕਾਰ ਬਣਾਉਣੀ ਹੈ। ਸਰਕਾਰ ਤਾਂ ਭਾਵੇਂ ਉਹ ਨਾ ਬਣਾ ਸਕਣ, ਪਰ ਬੀਜੇਪੀ ਇੱਕ ਮਜ਼ਬੂਤ ਆਧਾਰ ਪੰਜਾਬ 'ਚ ਬਣਾ ਸਕਦੀ ਹੈ। ਕਿਉਂ? ਤੁਸੀਂ ਦੇਖੋ, ਬੀਜੇਪੀ ਪੰਜਾਬ ਦੇ ਵਿੱਚ ਜਿੰਨੇ ਵੱਡੇ ਸਿੱਖ ਚਿਹਰੇ ਆ, ਉਹਨਾਂ ਨੂੰ ਖਿੱਚ ਰਹੀ ਹੈ ਆਪਣੇ ਵੱਲ।
ਔਰ ਜਿੰਨੇ ਫੇਮਸ ਲੀਡਰ ਸੀ ਵੱਖ-ਵੱਖ ਪਾਰਟੀਆਂ ਦੇ, ਸਾਰਿਆਂ ਨੂੰ ਬੀਜੇਪੀ ਆਪਣੇ ਅੰਦਰ ਖਿੱਚ ਰਹੀ ਹੈ। ਹੁਣ ਇੱਥੋਂ ਤੱਕ ਗੱਲ ਆਈ, ਚਰਨਜੀਤ ਚੰਨੀ ਨੂੰ ਬੀਜੇਪੀ ਨੇ ਓਪਨ ਸੱਦਾ ਦੇ ਦਿੱਤਾ, ਸ਼ਰੇਆਮ ਸੱਦਾ ਦੇ ਦਿੱਤਾ। ਚਰਨਜੀਤ ਚੰਨੀ ਨੇ ਭਾਵੇਂ ਅੱਗੋਂ ਇਹ ਜਵਾਬ ਦਿੱਤਾ ਵੀ ਨਹੀਂ, ਮੈਂ ਨਹੀਂ ਆਵਾਂਗਾ, ਪਰ ਬੀਜੇਪੀ ਨੇ ਸੱਦਾ ਦਿੱਤਾ। ਹੁਣ ਤੁਸੀਂ ਦੇਖੋ ਕਿੰਨੇ ਵੱਡੇ ਚਿਹਰੇ ਆ 4 ਕੁ ਦਿਨ ਪਹਿਲਾਂ ਬੀਜੇਪੀ 'ਚ ਗਏ ਨੇ। ਜਗਮੀਤ ਬਰਾੜ ਔਰ ਜਿਹੜੇ ਚਰਨਜੀਤ ਸਿੰਘ ਬਰਾੜ ਔਰ ਉਹਦੇ ਨਾਲ ਰਿਪਜੀਤ ਸਿੰਘ ਬਰਾੜ, ਕਿੰਨੇ ਵੱਡੇ ਚਿਹਰੇ ਜਿਹੜੇ ਨੇ, ਔਰ ਓਂਕਾਰ ਸਿੰਘ ਸਿੱਧੂ ਜਿਹੜੇ ਭਗਵੰਤ ਮਾਨ ਦੇ ਓਐਸਡੀ ਸੀ, ਇਹ ਚਾਰ ਕਾਫੀ ਸਿਆਸਤ ਦੇ ਵਿੱਚ ਵੱਡੇ ਨਾਂ ਸੀਗੇ ਤੇ ਉਹ ਚਾਰੇ ਬੀਜੇਪੀ ਨੇ ਆਪਣੇ ਅੰਦਰ ਲੈ ਲਏ ਨੇ। ਪਹਿਲਾਂ ਤੁਸੀਂ ਦੇਖੋ, ਕੈਪਟਨ ਅਮਰਿੰਦਰ ਪੰਜਾਬ ਦੀ ਸਿਆਸਤ ਦਾ ਇੱਕ ਪਹਿਲੇ ਦੋ ਤਿੰਨ ਜਿਹੜੇ ਧੁਰੇ ਪੰਜਾਬ ਦੀ ਵੋਟ ਸਿਆਸਤ ਦੇ ਸੀ, ਉਹਨਾਂ 'ਚ ਆਉਂਦੇ ਸੀ, ਉਹ ਬੀਜੇਪੀ 'ਚ ਗਏ। ਫਿਰ ਮਨਪ੍ਰੀਤ ਬਾਦਲ ਬੀਜੇਪੀ 'ਚ ਗਏ, ਰਵਨੀਤ ਬਿੱਟੂ ਬੀਜੇਪੀ ਨੇ ਆਪਣੇ ਅੰਦਰ ਖਿੱਚ ਲਏ, ਰਾਣਾ ਗੁਰਮੀਤ ਸਿੰਘ ਸੋਢੀ ਬੀਜੇਪੀ ਨੇ ਆਪਣੇ ਅੰਦਰ ਖਿੱਚ ਲਏ, ਫਤਿਹ ਜੰਗ ਬਾਜਵਾ ਨੂੰ ਖਿੱਚ ਲਿਆ, ਸੁਨੀਲ ਜਾਖੜ ਬੀਜੇਪੀ ਨੇ ਖਿੱਚ ਲਿਆ। ਔਰ ਬੀਜੇਪੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਯਤਨ ਜਤਾ ਰਹੀ ਹੈ ਜਿਹਦੇ ਵਿੱਚ ਉਹ ਦੂਜੀਆਂ ਪਾਰਟੀਆਂ ਦੇ ਜਿਹੜੇ ਮੇਨ ਚਿਹਰੇ ਆ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਆਪਣੇ ਅੰਦਰ ਖਿੱਚਣਾ ਚਾਹੁੰਦੀ ਹੈ ਤੇ ਇਹ ਕੰਮ ਲਗਾਤਾਰ ਬੀਜੇਪੀ ਕਰ ਰਹੀ ਹੈ। ਹੁਣ ਇਹ ਸਾਰੇ ਕੁਝ ਦੇ ਦਰਮਿਆਨ ਪੰਜਾਬ 'ਚ ਇੱਕ ਹੋਰ ਵੱਡੀ ਖਬਰ ਆਈ। ਖਬਰ ਇਹ, ਬੀਜੇਪੀ ਦਾ ਇੱਕ ਸੀਨੀਅਰ ਆਗੂ ਹੈ ਕਿ ਕੇਵਲ ਢਿੱਲੋਂ, ਜਿਹਨੇ ਚਰਨਜੀਤ ਚੰਨੀ ਨੂੰ ਸੱਦਾ ਦੇ ਦਿੱਤਾ ਵੀ ਤੂੰ ਇੱਧਰ ਆ ਜਾ ਸਾਡੇ ਵਾਲੇ ਪਾਸੇ, ਇੱਥੇ ਰਲ ਕੇ ਕੰਮ ਕਰਦੇ ਆ। ਚੰਨੀ ਨੇ ਜਵਾਬ ਦੇ ਦਿੱਤਾ ਹੈ, ਪਰ ਇਹਦੇ ਨਾਲ ਇੱਕ ਹੋਰ ਵੱਡੀ ਖਬਰ, ਅਕਾਲੀ ਦਲ ਦੇ ਦਿੱਲੀ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੇ ਬਿਆਨ ਨੇ ਭੁਚਾਲ ਪਾਇਆ। ਉਹਨੇ ਕਿਹਾ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਤੇ ਜਿਹੜਾ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਹੈ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਵੀ ਇਹ ਇਕੱਠੇ ਚੋਣਾਂ ਲੜ ਸਕਦੇ ਆ, ਇਕੱਠੇ ਹੋ ਸਕਦੇ ਆ। ਹੁਣ ਤੁਸੀਂ ਦੱਸੋ, ਇਹ ਬਿਆਨ ਛੋਟਾ ਹੈ? ਨਾ, ਇਹ ਬਹੁਤ ਵੱਡਾ ਬਿਆਨ ਹੈ ਜਿਹੜਾ ਪਰਮਜੀਤ ਸਰਨਾ ਨੇ ਦਿੱਤਾ ਹੈ। ਔਰ ਕੀ ਇੰਜ ਹੋ ਸਕਦਾ ਹੈ? ਬਹੁਤ ਸਾਰੇ ਲੋਕ ਕਹਿੰਦੇ ਨਹੀਂ ਹੋ ਸਕਦਾ, ਪਰ ਯਾਰ ਇੱਥੇ ਕੁਝ ਵੀ ਹੋ ਸਕਦਾ ਹੈ। ਦੇਖੋ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਪਹਿਲਾਂ ਉਹਨਾਂ ਦੀ ਇਸ ਤਰ੍ਹਾਂ ਦੀ ਗੱਲ ਆ ਰਹੀ ਸੀ ਜਿਵੇਂ ਉਹ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਕਦੇ ਨਹੀਂ ਜਾਣਗੇ, ਉਹ ਕਦੇ ਰਾਜਨੇਤਾ ਨਹੀਂ ਬਣਨਗੇ, ਕਦੇ ਸਿਆਸੀ ਲੀਡਰ ਨਹੀਂ ਬਣਨਗੇ। ਪਰ ਬਾਅਦ 'ਚੋਂ ਸਿਆਸੀ ਲੀਡਰ ਬਣੇ, ਉਹਨਾਂ ਨੇ ਐਮਪੀ ਦੀ ਚੋਣ ਲੜੀ, ਪਾਰਲੀਮੈਂਟ 'ਚ ਜਾ ਕੇ ਸੰਵਿਧਾਨ ਦੀ ਸਹੁੰ ਚੁੱਕੀ ਆ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਾਰਟੀ ਬਣਾਈ ਹੈ ਤੇ ਪਾਰਟੀ ਬਣਾ ਕੇ ਅੱਜ ਭਾਵੇਂ ਉਹ ਜੇਲ੍ਹ 'ਚ ਹੈ, ਉਹਨਾਂ ਦੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਇਲੈਕਸ਼ਨਾਂ ਲੜ ਰਹੀ ਹੈ। ਤਾਂ ਇਸ ਸਥਿਤੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਸੱਤਾ ਦੀ ਕੁਰਸੀ ਨੂੰ ਹੱਥ ਪਾਉਣ ਦੇ ਲਈ ਕੁਝ ਵੀ ਹੋ ਸਕਦਾ। ਸੁਖਬੀਰ ਬਾਦਲ ਇਹ ਤਾਂ ਤਿਆਰ ਹੈਗੇ ਹੀ ਆ। ਸੁਖਬੀਰ ਬਾਦਲ ਹੋਰੀ ਉਹਨਾਂ ਦਾ ਤਾਂ ਕੋਈ ਪੰਜਾਬ 'ਚ ਅਜੇ ਇਸ ਟਾਈਮ ਤੱਕ ਬੜਾ ਮਾੜਾ ਜਿਹਾ ਹਾਲ ਆ, ਤਾਂ ਉਹਨਾਂ ਨੂੰ ਤਾਂ ਸਪੋਰਟ ਚਾਹੀਦੀ ਆ। ਪੰਜਾਬ ਦੇ ਵਿੱਚ ਸੁਖਬੀਰ ਬਾਦਲ ਤੇ ਬੀਜੇਪੀ ਉਹ ਵੀ ਇਕੱਠੇ ਹੋ ਕੇ ਚੋਣ ਲੜ ਸਕਦੇ ਆ। ਇਹ ਵੀ ਬਿਆਨ ਪਿਛਲੇ ਦਿਨ ਹੀ ਆਇਆ ਨਾ। ਤਾਂ ਇਹ ਵੀ ਹੋ ਸਕਦਾ ਬਈ ਸੁਖਬੀਰ ਬਾਦਲ ਦੀ ਪਾਰਟੀ, ਬੀਜੇਪੀ ਤੇ ਐਮਪੀ ਅੰਮ੍ਰਿਤਪਾਲ ਦੀ ਪਾਰਟੀ ਆਉਣ ਵਾਲੇ ਟਾਈਮ 'ਚ ਤਿੰਨੇ ਇਕੱਠੇ ਹੋ ਜਾਣ, ਇਹ ਵੀ ਸਥਿਤੀ ਬਣ ਸਕਦੀ ਹੈ।